ਅਸੀਂ ਅਰਦਾਸ ਵਿੱਚ ਸ਼ਬਦ ਪੜ੍ਹਦੇ ਹਾਂ, ਜਿਨ੍ਹਾਂ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਾਏ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਮੇਰੀਓ ਭੈਣੋ, ਖੰਨੀ ਦਾ ਭਾਵ ਹੁੰਦਾ ਰੋਟੀ ਦਾ ਚੌਥਾ ਹਿੱਸਾ। ਰੋਟੀ ਦਾ ਇੱਕ ਇੱਕ ਖੰਨੀ ਚੌਥਾ ਚੌਥਾ ਹਿੱਸਾ, ਪਾਣੀ ਦਾ ਇੱਕ ਇੱਕ ਪਿਆਲਾ ਮਿਲਣਾ ਅੱਠਾਂ ਪਹਿਰਾਂ ਤੋਂ ਬਾਅਦ, ਸਵਾ ਸਵਾ ਮਣ ਦੇ ਪੀਸਣੇ ਪੀਸੇ। ਸਵਾ ਮਣ ਤੋਂ ਭਾਵ ਬਜ਼ੁਰਗ ਜਾਣਦੇ ਨੇ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਨਹੀਂ। ਮਣ ਦੋ ਤਰ੍ਹਾਂ ਦਾ, ਇੱਕ ਕੱਚਾ ਤੇ ਪੱਕਾ ਮਣ। ਜਿਹੜਾ 40 ਸੇਰ ਦਾ ਪੱਕਾ, ਜਿਹੜਾ 16 ਸੇਰ ਦਾ ਕੱਚਾ। ਔਰ ਉਹਨਾਂ ਬੀਬੀਆਂ ਨੇ 20-20 ਸੇਰ ਦਾਣੇ ਪੀਸੇ, ਇੱਕ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਪਾਣੀ ਦਾ ਪਿਆਲਾ ਇੱਕ ਇੱਕ ਮਿਲਿਆ ਤੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ। ਤੇ ਅਸੀਂ ਅਰਦਾਸ ਕਰਦੇ ਹਾਂ, ਤਿੰਨਾਂ ਬੀਬੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅੱਜ ਕੀ ਕਵਾਂਗੇ ਜਿਨ੍ਹਾਂ ਭਰਵੱਟੇ ਬਣਾਏ, ਜਿਹੜੀਆਂ ਬਿਊਟੀ ਪਾਰਲਰ ਤੇ ਗਈਆਂ, ਉਹਨਾਂ ਨੂੰ ਕੀ ਆਖਾਂਗੇ? ਮੈਨੂੰ ਇੱਕ ਸਿੰਘ ਸਾਹਿਬ ਨੇ ਪੁੱਛਿਆ ਵੀ ਗਿਆਨੀ, ਤੁਸੀਂ ਅੰਗਰੇਜ਼ੀ ਪੜ੍ਹੇ ਹੋ ਕਾਲਜ, ਤੇ ਜਿਹੜੀ ਇਹ ਪੋਨੀ ਦਾ ਕੀ ਅਰਥ ਹੁੰਦਾ? ਉਹ ਵਿਚਾਰਾ ਪੜ੍ਹਿਆ ਨਹੀਂ ਸਿੰਘ ਸਾਹਿਬ। ਮੈਂ ਕਿਹਾ ਪੋਨੀ ਦਾ ਪੰਜਾਬੀ ਚ ਅਰਥ ਗੁੱਤ ਮੁੰਨੀ, ਪੰਜਾਬੀ ਚ ਆਹ ਖਾਂ ਗੁੱਤ ਮੁੰਨੀ। ਅਖੇ ਬਿਊਟੀ ਪਾਰਲਰ ਕੀ? ਮੈਂ ਕਿਹਾ ਭਰਵੱਟਾ ਮੁੰਨ ਕੇਂਦਰ, ਪੰਜਾਬੀ ਚ ਕਹੋ ਭਰਵੱਟਾ ਮੁੰਨ ਕੇਂਦਰ। ਜਿਹੜੀ ਭਰਵੱਟਾ ਮੁੰਨ ਕੇਂਦਰ ਤੇ ਗਈਆਂ ਨੇ, ਉਹਨਾਂ ਦੀ ਕਮਾਈ ਦਾ ਧਿਆਨ ਕਿਸੇ ਨਹੀਂ ਜੇ ਧਰਨਾ।